GURU MERE SANG ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਹੋਣਾ ਨਾਮ ਨੇ ਜਦੋਂ ਲੇਖਾ ਹੋਣਾ ਤਿਲ ਤਿਲ ਦਾ। ਇਹ ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਕਰ ਸ਼ੁਕਰਾਨਾ ਉਸ ਪਰਵਰਦਿਗਾਰ ਦਾ, ਜਿਹੜਾ ਹਰ ਵੇਲੇ ਤੇਰੇ ਕਾਰਜ ਸਵਾਰਦਾ। ਕਰ ਸ਼ੁਕਰਾਨਾ ਉਸ ਪਰਵਰਦਿਗਾਰ ਦਾ, ਜਿਹੜਾ ਹਰ ਵੇਲੇ ਤੇਰੇ ਕਾਰਜ ਸਵਾਰਦਾ। ਉਹਦੇ ਹੁਕਮ 'ਚ ਚੱਲੇ ਹਰ ਪੱਤਾ ਵੀ, ਹੁਕਮ 'ਚ ਚੱਲੇ ਹਰ ਪੱਤਾ ਵੀ, ਉਹਦੀ ਮਰਜ਼ੀ ਬਿਨਾਂ ਨਹੀਂ ਹਿੱਲਦਾ। ਇਹ ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਹੈਗਾ ਨਿਰੰਕਾਰ ਪਰ ਹਾਜ਼ਰਾ ਹਜ਼ੂਰ ਹੈ, ਸਾਰਿਆਂ ਦੇ ਵਿੱਚ ਇੱਕ ਉਸ ਦਾ ਹੀ ਨੂਰ ਹੈ। ਹੈਗਾ ਨਿਰੰਕਾਰ ਪਰ ਹਾਜ਼ਰਾ ਹਜ਼ੂਰ ਹੈ, ਸਾਰਿਆਂ ਦੇ ਵਿੱਚ ਇੱਕ ਉਸ ਦਾ ਹੀ ਨੂਰ ਹੈ। ਚੱਲ ਆਖ ਲੈ ਵਾਹਿਗੁਰੂ ਤੂੰ ਬੰਦਿਆ, ਆਖ ਲੈ ਵਾਹਿਗੁਰੂ ਤੂੰ ਬੰਦਿਆ, ਕਾਤੋਂ ਹੋ ਗਿਆ ਸ਼ਿਕਾਰ ਢਿੱਲ ਦਾ। ਇਹ ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਜਿਨ੍ਹਾਂ ਜਿਨ੍ਹਾਂ ਓਟ ਸਤਿਗੁਰ ਦੀ ਟਿਕਾਈ ਐ, ਸੰਗ ਵਿੱਚ ਮਿਲੀ ਉਹਨਾਂ ਤਾਈਂ ਵਡਿਆਈ ਐ। ਜਿਹਨੇ ਜਿਹਨੇ ਓਟ ਸਤਿਗੁਰਾਂ ਦੀ ਟਿਕਾਈ ਐ, ਸੰਗ ਵਿੱਚ ਮਿਲੀ ਉਹਨਾਂ ਤਾਈਂ ਵਡਿਆਈ ਐ। ਉਹਦੀ ਕਿਰਪਾ ਦ੍ਰਿਸ਼ਟੀ ਦੇ ਸਦਕੇ, ਕਿਰਪਾ ਦ੍ਰਿਸ਼ਟੀ ਦੇ ਸਦਕੇ ਬੰਦਾ ਬਣ ਜਾਵੇ ਸਾਫ਼ ਦਿਲ ਦਾ। ਉਹ ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਇਹ ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ। ਚੰਗੇ ਭਾਗਾਂ ਤੋਂ ਬਿਨਾਂ ਨਹੀਂ ਮਿਲਦਾ।
ਰੱਬ ਨੇ ਹਮੇਸ਼ਾ ਰਾਖੀ ਭਗਤਾਂ ਦੀ ਕਰੀ ਐ, ਆਖਦੀ ਸੰਗਤ ਗੱਲ ਗੱਲ ਸੋਲਾਂ ਆਨੇ ਖਰੀ ਐ। ਰੱਬ ਨੇ ਹਮੇਸ਼ਾ ਰਾਖੀ ਭਗਤਾਂ ਦੀ ਕਰੀ ਐ, ਆਖਦੀ ਸੰਗਤ ਗੱਲ ਸੋਲਾਂ ਆਨੇ ਖਰੀ ਐ। ਉਹਦੀ ਰਹਿਮਤ ਤੋਂ ਬਿਨਾਂ ਨੀ ਵਿੱਚ ਹਿਰਦੇ, ਰਹਿਮਤ ਤੋਂ ਬਿਨਾਂ ਨੀ ਵਿੱਚ ਹਿਰਦੇ ਕਦੇ ਨਾਮ ਦਾ ਕਮਲ ਖਿਲਦਾ। ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨੀ ਮਿਲਦਾ। ਇਹ ਜੋ ਮਿਲਿਆ ਹੈ ਸਮਾਂ ਸਤ ਸੰਗ ਦਾ, ਚੰਗੇ ਭਾਗਾਂ ਤੋਂ ਬਿਨਾਂ ਨੀ ਮਿਲਦਾ। ਚੰਗੇ ਭਾਗਾਂ ਤੋਂ ਬਿਨਾਂ ਨੀ ਮਿਲਦਾ। ਚੰਗੇ ਭਾਗਾਂ ਤੋਂ ਬਿਨਾਂ ਨੀ ਮਿਲਦਾ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਭੁੱਲ ਚੁੱਕ ਮਾਫ ਕਰਨਾ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਜੀ ਬਹੁਤ ਬਹੁਤ ਧੰਨਵਾਦ, ਬਹੁਤ ਪਿਆਰਾ ਗੀਤ ਸੁਣਾਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਵਾਹਿਗੁਰੂ ਜੀ।
ਪਿਆਰੇ ਸਾਹਿਬ, ਵਾਹਿਗੁਰੂ ਵਾਹਿਗੁਰੂ।
ਹਮ, ਭਗਤ ਤੇਰੇ ਮਨ ਭਾਵਦੇ, ਦਰ ਸੋਹਣ ਕੀਰਤਨ ਕੀਰਤ ਗਾਵਦੇ, ਨਾਨਕ ਕਰਮਾ ਬਾਹਰਲੇ ਬਾਹਰੇ ਦਰ ਢੋ ਨਾ ਲੈਣੀ ਧਾਮ ਦੀ। ਜਿਨ੍ਹਾਂ ਨੂੰ ਪਰਮਾਤਮਾ ਬਖਸ਼ਿਸ਼ ਕਰਦਾ, ਉਹੀ ਗੁਰੂ ਘਰ ਦੇ।